ਹੈਂ?
ਪੂਰੀ ਵੇਚਣਾ।
ਲਓ ਜੀ ਬਾਈ, ਅੰਕਲ ਵੀ ਘੁੰਮ ਕੇ ਆ ਗਏ।
ਅੱਛਾ, ਉਰੀ ਵਿਕ ਜਾਣਾ।
ਅੰਕਲ, ਪਾਰਟੀ ਕਰਾਉਂਗਾ ਫਿਰ?
ਹਾਂਜੀ।
ਪਾਰਟੀ।
ਹਾਂ, ਪਾਰਟੀ ਕਰਾ ਦਾਂਗੇ।
ਦੁਬਾਰਾ ਟਰਾਲਾ ਭਾਈ ਨੂੰ।
ਟਰਾਲਾ ਦੂਆ ਦੋਣਾ ਜੀ।
ਪਾਰਟੀਆਂ ਤਿੰਨ ਹੋ ਜਾਣੀਆਂ।
26 ਬਾਈ ਕਿੰਨਾ ਉਹ, ਕਿੰਨਾ ਤਾਂ ਉਹ 26 ਬਾਈ ਤੇ।
ਉਹ ਨਹੀਂ, ਤਿੰਨ
ਇਹ 16 ਵੇ ਕਹੀ ਜਾਂਦੇ, ਅੰਕਲ ਕਹਿੰਦਾ 8 ਟਾਇਰ ਵਾਲਾ ਦਵਾਉਣਾ ਇਹ।
ਤਿੰਨ ਪਾਰਟੀਆਂ ਹੋ ਜਾਣੀਆਂ।
ਹਾਂ।
ਇੱਕ ਗੱਡੀ ਦੀ, ਇੱਕ ਹਲਾਂ ਦੀ, ਇੱਕ ਟਰਾਲੇ ਦੀ।
ਹਾਂ। ਅੰਕਲ, ਕਿੰਨੇ ਟਾਇਰ ਵਾਲਾ ਦਵਾਉਣਾ?
ਉਹ ਕਹਿੰਦੇ ਮੁੜਨਾ ਨਹੀਂ ਹੈਗਾ।
ਹਾਂ।
ਕਰ ਲੂੰਗਾ।
ਲਓ ਜੀ ਬਾਈ, ਪਿੰਡ ਸਮਾਣੇ ਪਹੁੰਚੇ ਜੱਗੇ ਦੇ ਚਾਚੇ ਕੋ। ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਹਾਂਜੀ, ਟਰਾਲਾ ਫੋਰ ਸੇਲ ਆਈ।
ਹਾਂਜੀ ਹਾਂ, ਵਧੀਆ।
ਚਾਚੇ ਵਾਲਾ।
13-7 ਦਾ।
13 7 ਦਾ।
ਨਾ ਕੋਈ ਬਾੜ ਨੂੰ ਦਾਗ ਆ, ਨਾ ਕੋਈ ਫਰਸ਼ ਨੂੰ ਦਾਗ ਆ।
ਇਹ ਬੈੱਡ ਕਿੰਨਾ ਜੀ?
ਟਾਇਰ ਵੀ ਪੱਕੇ ਟਾਇਰ ਆ ਨਵੇਂ।
3 ਫੁੱਟ, 3 ਫੁੱਟ।
ਹੈ, 3 ਫੁੱਟਾ ਬੈੱਡ ਹੈ।
ਤੇ ਪੱਕੇ ਟਾਇਰ ਆ ਨਵੇਂ।
ਪੱਕੇ ਟਾਇਰ ਹੈ।
ਹੁਣ 18 ਫੁੱਟ ਆਊ ਪੀਟੀਓ ਵਾਲਾ, ਮੈਨੂੰ ਲੱਗਦੀ ਆ ਵੀ ਹੁਣ ਇਹਨੂੰ ਕੋਈ ਭਾਈ ਦੱਸਿਓ ਕੋਈ ਚਾਹਵਾਨ ਹੋਇਆ ਜੇ।
ਚਾਚੇ, ਆ ਹੱਬ ਕਿਹੜੀ ਹੈ?
ਇਹ ਗੱਡੀ ਦੀਆਂ ਪਵਾਈਆਂ, ਮੈਂ ਬਾਅਦ ਵਿੱਚ ਪਵਾਈਆਂ ਨੇ।
ਅੱਛਾ, ਗੱਡੀਆਂ ਵਾਲੀਆਂ ਹੱਬਾਂ ਇਹ ਵਧੀਆ ਵਾਲੀਆਂ।
ਟੀ ਵਾਲੀਆਂ।
ਟੀ ਵਾਲੀਆਂ।
ਕਿਤੇ ਕੋਈ ਟੁੱਚ ਨਹੀਂ, ਕਿਤੇ ਕੋਈ ਜਰ ਨਹੀਂ, ਘਰੇਲੂ ਟਰਾਲਾ ਵਧੀਆ ਬਾਈ ਜੇ ਕਿਸੇ ਨੇ ਲੈਣਾ।
ਇਹਨੂੰ ਜੇ ਗਰੀਸ ਵੀ ਕਰਨਾ ਨਾ, ਆ ਗੱਬੇ ਮੈਂ ਨਟ ਲਵਾਇਆ ਵਾ, ਨਟ ਖੋਲਣਾ, ਗੰਨ ਫਸਾ ਕੇ ਪਰੇ ਕੱਢ ਦੂੰ ਵੀ।
ਹਾਂਜੀ। ਹਾਂਜੀ। ਟਾਇਰ ਵੀ ਬਾਈ ਚੰਗੇ ਆ, ਅਪੋਲੋ ਕੰਪਨੀ ਦੇ ਵੀ।
ਹਾਂ, 80 70 ਪੈਸੇ ਟਾਇਰ ਆ।
ਜਿਹੜੇ ਗਾਡਰ ਵਾਲਾ ਨਾ ਇਹ।
ਹਾਂ, ਵਧੀਆ ਟਰਾਲਾ, ਬੇਦਾਗ ਆ।
ਬੇਦਾਗ ਆ ਵੀ, ਫਰਸ਼ ਫੁਰਸ਼ ਵੀ ਬਾਈ ਵਿੱਚ ਦੇਖੋ। ਉਹ ਤਾਂ ਨਹੀਂ ਹੈਗਾ ਜੀ ਮਤਲਬ ਵਿੱਚ ਗਲੀ ਗੋਲੀ ਕੋ ਸੁਰਾਖ?
ਨਾ ਕੋਈ ਉਹ ਨਹੀਂ,
ਕੁਝ ਨਹੀਂ, ਕੁਝ ਨਹੀਂ, ਓਕੇ ਸਾਹਿਬ।
ਬਿਲਕੁਲ ਸਾਫ਼। ਜੇ ਪਾਣੀ ਭਰ ਲਾ।
ਪਾਣੀ ਪਾ ਲੈ।
ਪੈਸੇ ਰੱਖਣ ਨੂੰ ਟੂਲ ਵੀ ਹੈਗਾ।
ਪੈਸੇ ਰੱਖਣੇ ਟੂਲ ਵੀ ਹੈਗਾ। ਨਾ ਨਾ, ਉਹ ਤਾਂ ਹੈਗਾ ਵੀ। ਪਹਿਲਾ ਲੋਹਾ ਪਤ ਲੱਗਿਆ ਪਿਆ ਬਾਈ, ਤੁਹਾਨੂੰ ਪਤਾ ਹੀ ਆ, ਜੁੰਬਸ ਹੈ।
ਪੁਰਾਣਾ ਲੋ।
11 ਹਾਲ ਵੀ ਵਿੱਚ।
11 ਹਲ ਵੀ ਇਹਦੇ ਚਾਚੇ ਦੇ ਬਾਈ। ਇਹ ਵੀ ਬਾਈ ਨਿੱਗਰ ਆ, ਵਧੀਆ ਹਲ ਬਣੇ ਪਏ ਆ।
ਸਪਰਿੰਗਾਂ ਵਾਲੇ।
ਹਾਂ, ਨੇੜੇ ਦੇ ਤੁਹਾਨੂੰ ਦਿਖਾ ਦਿੰਦੇ ਸਪਰਿੰਗ ਵਾਲੇ। 11 ਹਲ ਹੈ।
11 ਹਾਲ ਪਰ
ਇਹ ਵੀ ਸੇਲ ਕਰਨੇ ਆ। ਸੇਲ ਕਰਨੇ ਦਾ ਕਾਰਨ ਆਏ ਆ ਵੀ ਬਾਈ ਝੋਟਾ ਆ ਗਿਆ ਬੜਾ, ਹੁਣ ਇਹ ਬੜਾ ਸਮਾਨ ਭਾਲਦਾ ਹੈ।
ਹੁਣ 12 ਚ ਨਹੀਂ।
ਚੰਗਾ ਹੀ ਲੱਤ ਜੇ ਨਾਲ ਪਾਇਆ ਵਾ।
ਹੁਣ 15 ਹਾਲ ਬਣਾਉਣੇ, ਹੁਣ 11 ਕੁਝ ਵੀ ਨਹੀਂ ਇਹਦੇ ਵਾਸਤੇ।
ਬਾਕੀ ਬਾਈ ਟਰੈਕਟਰ ਅਸੀਂ ਦੇਖਣਗੇ ਤੇ ਬਹੁਤ ਵੀ ਇਹਨਾਂ ਨੇ ਇਹ ਲਿਆ, ਇਹ ਵਧੀਆ ਰਿਹਾ ਜੀ।
ਟਰੈਕਟਰ ਬਹੁਤ ਵਧੀਆ,
ਹਾਂ, ਕੋਈ ਘਾਟ ਇਹਦੇ ਮਾ?
ਬਹੁਤ ਜਾਨ।
ਹਾਂ, Diesel ਪੱਖੋਂ?
ਜਾਂ ਤਾਂ ਸਾਨੂੰ ਸੁਪਰ ਸੀਡਰ ਦੀ ਦਿੱਕਤ ਪੈਂਦੀ ਸੀ।
ਹਾਂਜੀ।
ਇਹ ਸੁਪਰ ਸੀਡਰ ਵਾਲਾ ਗੇਅਰ ਵੀ ਹੈ ਵੈਸੇ, ਬਾਈ ਉਹ ਲੋੜ ਹੀ ਨਹੀਂ ਪਈ ਉਹਦੀ।
ਨਾ Diesel ਦੇ Diesel ਦੇ ਹੱਕ 'ਚ ਹੈਗਾ ਆਪਣੇ।
ਵਧੀਆ ਦੂਏ ਚ ਹੱਲੋ ਚ ਚਲਾਈ ਆ। Diesel ਬਹੁਤ ਸਾਰੀ ਦਿਹਾੜੀ ਚੱਲਦਾ ਇੱਕ ਟੈਂਕੀ ਨਾਲ।
ਵੀ ਆਪਣੇ ਹੱਕ 'ਚ ਹੈਗਾ।
ਬਹੁਤ ਵਧੀਆ। ਇਹ ਤਾਂ ਜੌਂਡੀਅਰ ਲੈ ਲੈਂਦੇ ਸੀ ਤਾਂ ਫਸ ਜਾਣਾ ਤਾਂ।
ਚਾਚੇ, ਮਗਰਾੜ ਮਗਰੂੜ ਬੜੇ ਟਾਇਰ ਤੰਗ ਤਾਂ ਨਹੀਂ ਕਰਦੇ?
ਨੋ ਨੋ, ਜਮਾ ਹੀ ਨਹੀਂ।
ਹਾਂ।
ਇਹਦੀ ਮਾੜੀ ਜਿਹੀ ਲਾਈਨ ਚੈੱਕ ਕਰਾਈ।
ਕਿਆ?
ਤਾਂ ਮੈਂ ਬੇਟ ਪਵਾਏ ਆ।
ਮਾੜੀ ਲਾਈਨ ਆਊਟ ਹੈ।
ਅੱਛਾ।
ਹਾਂ, ਹੈਗੀ ਆ, ਪਹਿਲਾਂ ਹੀ ਆ।
ਆ ਵੇਟ ਪਵਾਤੇ ਹੈ ਜੀ।
ਮਾੜੀ ਜਿਹੀ ਚੈੱਕ ਕਰਾ ਦੀ, ਟਾਇਰ ਚੱਕਤਾ ਇਹਨੇ ਖਰਾਬ।
ਬਾਈ ਉਦਾਂ ਟਾਇਰ ਵੀ ਬੜੇ ਆ ਤੇ 80 80 ਕਿਲੋ weight ਵੀ ਪਵਾਤੇ। ਜੱਗੇ, ਹੁਣ ਜੰਮ ਕੇ ਚੱਲੂਗਾ।
ਇਹ ਤਾਂ ਗੱਡੀ ਆ ਯਾਰ, ਇਹ ਟਰੈਕਟਰ ਨਹੀਂ ਹੈਗਾ ਜਿਹੜਾ ਇਹਨੂੰ ਚਲਾ ਗਿਆ ਮੁੜ ਕੇ ਫੇਰ ਨਾ ਲੈ
ਹਾਂ, ਪਰ ਆਏ ਹੈ ਜੇ ਹੁਣ ਤੁਸੀਂ ਫੋੜ ਰੱਖ ਲਿਆ, ਜੇ ਗਾਹਾਂ ਨੂੰ ਸਲਾਹ ਹੋਈ ਫੋੜੇ ਲੈ ਹੋਣਾ ਏ।
ਇਹਦਾ ਜਿਹੜੇ ਇਹ ਚਲਾ ਲਿਆ, ਮੁੜ ਕੇ ਹੋਰ ਟਰੈਕਟਰ ਹੀ ਨਹੀਂ ਚੱਲਦਾ ਉਹ ਹੀ।
ਹੋਰ ਠੀਕ ਆ ਜੀ? ਇਹਦਾ ਸੌਰਵ ਦਾ ਡੈਡੀ ਜੀ। ਹੋਰ ਤੇ ਵੀ ਇਹ ਵੀ ਗਏ ਤੇ ਜਿੱਦਣ ਟਰੈਕਟਰ ਲੈਣ ਵੀ ਤੁਹਾਨੂੰ ਵਧੀਆ ਲੱਗਿਆ ਜੀ?
ਟਰੈਕਟਰ ਬਹੁਤ ਫਿੱਟ ਲੱਗਿਆ, ਬਹੁਤ ਪਸੰਦ।
ਲਿਫਟ ਲੁਫਟ ਚੱਕਦਾ ਪੂਰੀ?
ਜਮਾ ਲਿਫਟ ਚੱਕ ਕੇ ਉਹ ਮਾਰਦਾ ਸੀ।
ਅਰਜਨ ਕਿਆ ਕਰਦਾ ਤਾ?
ਬਾਂਦਰ ਇਸ ਵਿੱਚ ਸੁਪਰ ਸੀਡਰ ਨੂੰ ਚੱਕਦਾ ਹੁੰਦਾ, ਜਿਹੜਾ ਭਰਿਆ ਪਿਆ ਉਹਦਾ
ਅਰਜਨ ਰੋਂਦਾ ਤਾ?
ਆ ਜਾਓ ਆਂਟੀ ਤੁਸੀਂ।
ਚੀਕ ਮਾਰਦਾ ਤਾ ਉਹਦਾ।
ਮੰਮੀ ਨਹੀਂ ਸਾਰਨ ਦੀ ਵੀਡੀਓ ਚ ਆਉਂਦੀ ਹੈਗੀ, ਕਿਆ ਗੱਲ ਹੈ?
ਉਹ ਡਰਦੀ ਤੇ ਚੀਕ ਮਾਰਦਾ ਤਾ ਉਹ।
ਉਹ ਤਾਂ ਚੱਕਦਾ ਹੀ ਨਹੀਂ ਤਾਂ ਮਰਜ਼ੀ ਘੜੀਸ ਕੇ ਗਾਹਾਂ ਕਰਦੇ ਤੇ।
ਹਾਂ ਜੱਗੇ, ਇਹਦੀ ਲਿਫਟ ਕਪੈਸਿਟੀ ਵੀ ਜ਼ਿਆਦਾ ਹੈ।
ਨਾ ਟਰੈਕਟਰ ਵਧੀਆ, ਪੂਰਾ ਤਕੜਾ ਟਰੈਕਟਰ ਆ। ਨਾਲੇ ਜਦੇ ਆਏ ਆ ਨਾ, ਸੋਧ ਜੀ ਹੋ ਗਈ ਬਹੁਤ।
ਹਾਂ ਨਾ ਤੁਸੀਂ ਵੀ ਪਾਉਣਾ ਜੱਗੇ ਬੀਟ ਇਹਦੇ ਨਾਲ ਦਾ।
ਹਾਂ, ਵੇਟ ਆਪਾਂ ਜੌਂਡੀਅਰ ਨੂੰ ਪਾਉਂਗੇ ਦੋ ਦੋ।
ਮਿੱਟੀ ਪਿੱਛੇ ਐ ਬਰੀਕ ਕਰਕੇ ਬਣਾਉਂਦਾ ਜਮਾਂ ਹੀ ਸੁਪਰ ਸੀਡਰ, ਅੱਗੇ ਉਹ ਦੂਆ ਡਲੇ ਛੱਡੀ ਜਾਂਦਾ ਤਾ। ਇਹ ਤਾਂ ਮਜ਼ਾ ਹੁੰਦਾ ਜਮਾਂ ਹੀ।
ਇੱਕ ਗਲਤੀ ਹੋ ਗਈ ਵੀ ਯਾਰ 8 ਫੁੱਟਾ ਰੂਟਾਵੀਟਰ ਲਿਆਏ, ਜੇ 9 ਲਿਆਂਦੇ।
ਹਾਂ, ਜਗ੍ਹਾ ਕਹਿ ਵੀ ਹਟਿਆ ਵੀ
ਹਾਂ
ਉਹ ਠੀਕ।
ਨਾ ਲੈ ਲਓ, ਨਾ ਲੈ ਲਓ, ਹੁਣ ਇਹਦੇ ਮਗਰ ਐ ਬੁੜਕਦਾ ਆਈ ਜਾਂਦਾ।
ਹਾਂ
ਮੈਂ ਉੱਪਰ ਖੜ ਕੇ ਗੇੜਾ ਦਵਾਉਣ ਲੱਗਾ।
ਉਹੀ ਗੱਲ ਹੈ, ਜੇ ਬਹਾਨੇ ਕੇ ਲਾਇਆ ਜਾਣਾ ਤਾਂ ਯਾਰ ਆਪਾਂ ਨੇ ਐ ਨਹੀਂ ਸੋਚਿਆ ਵੀ ਟਰੈਕਟਰ ਲੈਣਾ ਹੈ।
ਹਾਂ, ਬਹੁਤ ਵਧੀਆ ਰਹਿਣਾ ਤਾਂ।
ਹਾਂ, ਮੈਂ ਕਿਹਾ ਸੱਤ ਲੈਣ ਲੱਗਿਆ ਤਾਂ।
ਚਲ ਕੋਈ ਬੜੀ ਚੀਜ਼ ਨਹੀਂ ਹੈਗੀ, ਫੇਰ ਬਦਲ ਲੈਂਗੇ।
ਉਤੇ ਤਾਂ ਉਹੀ ਨਹੀਂ ਖਿੱਚਣ ਦਾ ਤਾ, ਅਰਜਨ ਤੇ ਉਹੀ ਮਸੀਂ ਖਿੱਚਣ ਦਾ ਤਾ।
ਆਹੋ, ਨਵਾਂ ਹੀ ਆ, ਇੱਕੋ ਸਾਲ ਹੋਇਆ ਲੈ ਇਹਨੂੰ, ਥੋੜੇ ਜਿਹੇ ਪੈਸੇ ਪੈਣੇ ਆ। ਫੇਰ ਬਦਲ
ਉਹ ਤੇਰਾ ਬਾਪੂ ਆਇਆ ਤਾਂ ਕਿੱਥੇ ਰਹਿ ਗਿਆ? ਫੜ ਲਿਆ ਇੱਧਰ।
ਉਹ ਉਧਰ ਚਲੇ ਗਿਆ, ਆਊਗਾ।
ਅੱਛਾ, ਵੈਸੇ ਟਰੈਕਟਰ ਜੇ ਬੜਾ ਲੈ ਲਿਆ ਨਾ, ਫਿਰ ਸੰਦ ਭਾਂਡਾ ਆਟੋਮੈਟਿਕ ਬਦਲਣਾ ਪੈ ਜਾਂਦਾ ਹੈ ਕਿ ਨਹੀਂ?
ਕਰਨਾ ਪੈਂਦਾ ਫਿਰ ਤਾਂ ਹੀ ਲੋਟ ਆਉਂਦਾ ਕੰਮ।
ਹੁਣ 11 ਲੈਣੇ ਦੇ ਕੇ ਤਾਂ ਹੀ 15 ਲੈਣੇ ਆ ਨਾ।
ਇਹ 15 ਉਰੇ ਸਿੰਪਲ ਬਣੂਗੇ।
ਸਿੰਪਲ, ਉਰੇ ਸਪਰਿੰਗਾਂ ਦੀ ਲੋੜ ਨਹੀਂ, ਉਰੇ ਕਿਹੜਾ ਜੜ ਜੋੜ।
ਉਹੀ ਚੱਕਰ ਆ ਬਾਈ, ਏਰੀਆ ਏਰੀਆ ਦਾ ਫਰਕ ਹੁੰਦਾ ਏ। ਸਾਡੇ ਚੱਲਦੇ ਨਹੀਂ ਉਹ, ਉਰੇ ਚੱਲਦੇ ਆ।
ਸਾਡੇ ਚੱਲਦੇ ਨੇ।
ਇਹ ਧਰਤੀ ਪੱਧਰੀ ਬਹੁਤ।
ਨਾਲੇ ਟਾਇਰਾਂ ਕਰਕੇ ਬੈਲੈਂਸ ਜਿਹਾ ਰਹਿੰਦਾ ਵੀ ਉਹ ਘੱਟ ਵੱਧ ਨਹੀਂ ਲੱਗਦੇ, ਤਾਂ ਹੀ ਟਾਇਰ ਲਾਉਣ ਲੱਗ ਗਏ ਹੁਣ ਤਕਰੀਬਨ ਸਾਰੇ ਟਾਇਰੇ ਲਾਉਣ ਲੱਗ ਗਏ ਜਿੰਨੇ ਬੜੇ ਆ।
ਹਾਂ, ਟਾਇਰਾਂ ਨਾਲ ਐਂ ਜਿੱਕਾ ਪਸ਼ੂ ਭਜਾਉਂਦਾ ਫਿਰੀ ਜਾ, ਹਲ ਉਨੇ ਹੀ ਲੱਗਣੇ ਆ, ਚਬਕਾ ਨਹੀਂ ਮਾਰਨਾ। ਤਕਨੀਕ ਵਧੀ ਜਾਂਦੀ ਆ।
ਇਹ ਹਲ ਬਹੁਤ ਵਧੀਆ ਹੈ, ਮੈਂ ਉੱਧਰ ਤੇ ਲੈ ਕੇ ਆਇਆ ਥਾ, ਉੱਥੇ ਕਹਿੰਦੇ ਪੱਥਰ ਆ ਨਾ ਵਿੱਚ, ਉਹਨੇ ਮੋਟੀਆਂ ਉਹ ਲਈਆਂ ਹੋਈਆਂ ਇਹ।
ਅੱਛਾ, ਟੈਨਾ ਠੀਕ ਹੈ।
ਹਾਂ, ਭਾਰੀ।
ਕੰਮ ਤਾਂ ਬਹੁਤ ਸਾਰੇ ਇਹਨਾਂ ਨੇ ਵੀ।
ਬਹੁਤ ਵਧੀਆ।
ਬਾਕੀ ਜਿਵੇਂ ਦਾ ਹੋਊਗਾ ਬਾਈ ਕੋਈ ਦੱਸ ਦਿਓ ਵੀਡੀਓ ਦੇ ਵਿੱਚ, ਆਪਾਂ ਰੇਟ ਦੱਸ ਦੂੰਗੇ ਮੌਕੇ ਦਾ, ਜੋ ਹੋਇਆ ਵਾਧਾ ਘਾਟਾ ਕਰਕੇ ਦੇ ਦੇਣੇ।
ਨਹੀਂ ਨਹੀਂ, ਨੰਬਰ ਦੱਸੋ ਜੀ ਆਪਣਾ, ਜਿਹੜਾ ਕੋਈ ਟਰਾਲੇ ਵਾਲਾ ਹੋਇਆ ਵੀ ਆਪਣਾ।
ਹਾਂ
9464822421।
ਤੇ ਬਾਈ ਜੱਗੇ ਦੇ ਚਾਚੇ ਨੂੰ ਫੋਨ ਕਰ ਲਿਓ ਵੀ ਤੁਹਾਨੂੰ ਦੱਸ ਦੂਗੇ ਵੀ ਕਿਆ ਕੰਡੀਸ਼ਨ ਆ। ਬਾਕੀ ਰੇਟ ਰੂਟ ਤੁਹਾਨੂੰ ਵੀਡੀਓ 'ਚ ਪਤਾ ਨਹੀਂ, ਦੱਸ ਨਹੀਂ ਸਕਦੇ, ਫੋਨ 'ਤੇ ਦੱਸ ਦੂਗੇ।
ਹਾਂ
ਟਰਾਲਾ ਚੰਗਾ ਬਾਈ, ਉਹ ਕੰਮ ਨਹੀਂ ਹੈਗਾ ਵੀ ਕੁਆੜ ਵੇਚਣਾ ਏ।
ਹਾਂ, ਦਾਗ ਦੂਗ ਨਹੀਂ ਕੋਈ, ਨਾ ਕੋਈ ਬੈਲਟ ਆ ਕਿਤੇ, ਜੋ ਹੈ ਸਾਫ਼ ਆ, ਅੰਦਰ ਖੜਨ ਕਰਕੇ ਚੀਜ਼ ਬਚੀ ਵੀ ਆ।
ਹੂੰ ਹੂੰ
ਗੋਬਿੰਦ ਵਾਲਿਆਂ ਦਾ ਬਣਿਆ ਵਾ ਚਮਕੌਰ ਦਾ, ਵਧੀਆ ਮਿਸਤਰੀਆਂ ਦਾ ਟਰਾਲਾ।
ਹੂੰ ਮੈਂ ਕਹਿੰਦਾ ਹੁਣ ਉਹ ਭੱਠੇ ਵਾਲੇ ਟਰਾਲੇ ਬਣਾਉਂਦੇ ਨਿੱਗਰ।
ਹਾਂ ਹਾਂ, ਬਹੁਤ ਮਸ਼ਹੂਰ ਤੇ ਜਦ ਦੇ ਟਾਈਮ ਤੇ ਚੜਾਈ ਤੇ ਪੂਰੀ।
ਸਲਾਹ ਬਹੁਤ ਬਣ ਗਈ ਨੇ ਹੁਣ। ਪਹਿਲਾਂ ਗੱਡੀ ਦੀ ਵੀ ਬਣ ਗਈ ਤੇ ਉਹ ਕੈਂਸਲ ਕਰੀ ਹੈ।
ਨਾ ਨਾ, ਕੈਂਸਲ ਨਹੀਂ ਹੈਗੀ, ਉਹਦੇ ਉੱਤੇ ਖੜੂਗੀ ਆ ਕੇ ਖੜ ਜਾ।
ਨਾ ਨਾ, ਆਲਟੋ ਵਾਲੀ
ਆਲਟੋ, ਹਾਂ, ਆਲਟੋ ਦਾ ਫਿਰ ਕੈਂਸਲ ਆ।
ਆਹ ਤੂੰ ਦੇਣੀ ਆ, ਇਹ ਤਾਂ ਦੇਣੀ ਆ ਭਲਾ।
ਬਸ
ਚਾਚੇ ਦੇ ਦੇਣੀ।
ਹਾਂ, ਦੇ ਦੇਣੀ
ਤੇਲ ਪਾ ਕੇ ਰੱਖੋ
ਦੇਖੋਗੇ
ਹੂੰ ਹੂੰ
ਹੈ ਮੈਨੇ ਸਰੋਂ ਦਾ ਤੇਲ ਪਾ ਕੇ ਰੱਖੋ ਬੋਤਲ 'ਚ, ਕਿਆ ਪਤਾ ਕਦ ਫੋਨ ਆ ਜਾਣਾ, ਦੜੂਕਾ ਪੈਂਦਾ ਹੀ ਆਉਣਾ ਉੱਧਰ। ਇੱਕ ਢੋਲੀ ਨੂੰ ਕਹਿ ਕੇ ਰੱਖੋ।
ਨੱਚਣਾ ਏ ਲੈ।
ਹੋਰ ਐਡੀ ਬੜੀ ਚੀਜ਼ ਲੈ ਕੇ ਆਉਣੀ ਆ।
ਚੱਲ ਠੀਕ ਹੈ, ਖੁਸ਼ੀ ਖੁਸ਼ੀ ਜਾਉਂਗੇ।
ਹਾਂ, ਉਹ ਕਿਤੇ ਮਾੜੀ ਧੀੜੀ ਵੀ ਗੱਲ ਆ, ਦੁਕਾਨ 'ਚ ਲੈਣਾ ਲੈਣੀ
ਜੱਗੇ ਉਹ ਟੂਲ ਲਵਾਇਆ ਚਾਚੇ, ਚਾਚਾ ਕਹਿੰਦਾ।
ਨਾ, ਉਹ ਕਹਿੰਦਾ ਸ਼ਾਮ ਨੂੰ ਪਟਾਕੇ ਵਜਾ ਕੇ ਮੈਨੂੰ ਵਧੀਆ ਰੀਲ ਬਣਾ ਕੇ ਦੇ।
ਹਾਂ ਹਾਂ ਜੱਗੇ, ਉਹ ਟੂਲ ਇਹ
ਹਾਂ, ਤਾਂ ਫਿਰ ਪਟਾਕੇ ਵੀ ਲੈ ਕੇ ਆਉਣੇ ਆ ਕਰਾਲੀ ਤੋਂ।
ਕਰਾਲੀ ਤੇ ਮਿਲ ਜਾਣੇ ਤਾਂ।
ਲਿਆਉਂਗੇ ਲਿਆਉਂਗੇ। ਆ ਜਿਹੜਾ ਟੂਲ ਹੈ ਮਤਲਬ ਗਲਦਾ ਨਹੀਂ ਨਾ ਜੀ।
ਇਹ ਸਵਰਾਜ ਦਾ ਓਰੀਜਨਲ ਲੈ ਕੇ ਲੈ
ਹਾਂ
ਉਹ ਇਹ ਪਟਾਕਿਆਂ ਨੂੰ ਕਹਿੰਦਾ, ਉਹ ਤਾਂ ਬਹੁਤ ਕੁਝ ਕਹਿੰਦਾ, ਫਿਰ ਗੱਡੀ ਜਿੱਧਰ ਏਜੰਸੀ ਚ ਮਿਲਣੀ ਉੱਧਰ ਘਰ ਨਹੀਂ ਆਉਣੀ।
ਸਵਰਾਜ ਏਜੰਸੀ ਤੇ।
ਉਹਦਾ ਕਹਿੰਦਾ ਲਾਏ ਪਵਾਓ।
ਉਹ ਤਾਂ ਕਹਿੰਦਾ ਗੱਡੀ ਸਿੱਧੀ ਸਮਰਾਲੇ ਜਾਊ।
ਨਾ ਲਾਇਆ ਉਹਨੇ ਉਹਨੂੰ ਵਿੱਚ ਨਾ ਵੀ ਇਹ ਗਲਤ ਗੱਲ ਆ। ਜੇ ਲਾਇਆ ਗੈਲ ਨਹੀਂ ਆਉਂਦੇ ਫਿਰ ਤਾਂ ਪਵਾ ਲਈਏ, ਜੇ ਆਉਣੇ ਆ ਗੈਲ।
ਕਹਿੰਦਾ
ਜਾਂ ਫੇਰ ਮਾਡਲ ਛੋਟਾ ਲਓ ਜਿਹਨੂੰ ਲਾਏ ਨਹੀਂ ਆਉਂਦੇ ਆ,
ਨਾ ਨਾ,
ਹਾਂ, ਬੇਸ ਮਾਡਲ ਲਓ,
ਵੇਚ ਲਓ, ਫੇਰ ਪੈਸੇ ਲਾਏ ਦਾ ਵੀ ਫਾਇਦਾ।
ਉਹ ਤਾਂ ਕਹਿੰਦਾ ਉੱਥੇ ਤੇ ਗੱਡੀ ਲੈ ਕੇ ਲੰਘ ਜਿਓ।
ਮਾਡਲ ਵੀ ਸਿਰੇ ਦਾ ਲੈਣੇ, ਲਾਏ ਫਿਰ ਕਾਹਦੇ ਬਦਲੀਏ ਅਸੀਂ?
ਹਾਂ, ਜਦ ਪੈਸੇ ਇੰਨੇ ਲਾਉਣੇ ਆ।
ਬਹੁਤ ਵਧੀਆ ਲਾਏ ਹੁੰਦੇ ਉਹਨੂੰ ਯਾਰ।
ਆਪਣੇ ਸੱਤ ਸੱਤ ਨੂੰ ਨਹੀਂ ਆ।
ਪੂਰੀ ਵੇਚਣਾ।
ਲਓ ਜੀ ਬਾਈ, ਅੰਕਲ ਵੀ ਘੁੰਮ ਕੇ ਆ ਗਏ।
ਅੱਛਾ, ਉਰੀ ਵਿਕ ਜਾਣਾ।
ਅੰਕਲ ਪਾਰਟੀ ਕਰਾਉਂਗਾ ਫਿਰ?
ਹਾਂਜੀ।
ਪਾਰਟੀ
ਹਾਂ, ਪਾਰਟੀ ਕਰਾ ਦਾਂਗੇ।
ਦੁਬਾਰਾ ਟਰਾਲਾ ਭਾਈ ਨੂੰ।
ਟਰਾਲਾ ਦੂਆ ਦਵਾਉਣਾ ਜੀ।
ਪਾਰਟੀਆਂ ਤਿੰਨ ਹੋ ਜਾਣੀਆਂ।
26 ਬਾਈ ਕਿੰਨਾ ਉਹ? ਕਿੰਨਾ ਤਾਂ ਉਹ 26 ਬਾਈ ਤੇ।
ਉਹ ਨਹੀਂ, ਤਿੰਨ
ਇਹ 16 ਵਾ ਕਹੀ ਜਾਂਦੇ, ਅੰਕਲ ਕਹਿੰਦਾ 8 ਟਾਇਰ ਵਾਲਾ ਦਵਾਉਣਾ ਇਹ।
ਤਿੰਨ ਪਾਰਟੀਆਂ ਹੋ ਜਾਣੀਆਂ।
ਹਾਂ, ਹਾਂ, ਅੰਕਲ ਕਿੰਨੇ ਟਾਇਰ ਵਾਲਾ ਦਵਾਉਣਾ?
ਇੱਕ ਗੱਡੀ ਦੀ, ਇੱਕ ਹਲਾਂ ਦੀ, ਇੱਕ ਟਰਾਲੇ ਦੀ।
ਉਹ ਕਹਿੰਦੇ ਮੁੜਨਾ ਨਹੀਂ ਹੈਗਾ।
ਅੱਛਾ, ਨਹੀਂ ਦਵਾਉਣਾ 8 ਵਾਲਾ ਤਾਂ ਹੈ।
ਮੈਂ ਫਿਰ ਮੇਰੇ ਵਾਲਾ ਲੈ ਲੈਣਾ,
ਹਾਲ ਤਾਂ ਇਹ ਬਣਾਉਂਦਾ ਹੈ ਨਾ,
ਹਾਂ,
ਮੇਰੇ ਵਾਲਾ ਲੈ ਲੈਣਾ।
ਹੈਂ, ਹਾਲ ਤਾਂ
ਹਾਂ
ਅੱਛਾ, ਫਿਰ ਆਪਾਂ ਨੇ 8 ਵਾਲਾ।
ਬਣਾਉਂਦਾ ਹੈ।
ਮੈਂ ਉਹ ਜਿਹੜਾ ਉੱਥੇ ਲੱਖੇ ਦੇ ਬਾਈ ਦੇ ਬਣਿਆ ਪਤਾ, ਉਹ ਜਿਹਾ ਬਣਾ ਲਿਆਉਣਾ ਲੱਖੇ ਤੇ।
ਹਾਂ ਹਾਂ, ਹਲ ਤਾਂ ਮੈਂ ਤਾਂ ਬਣਾਏ ਤਾਂ ਹੋਇਆ। ਉਹ ਮੁੜਨਾ ਨਹੀਂ ਉਰੇ।
16 ਸਭ ਤੋਂ ਫਿੱਟ ਹੈ ਤੁਹਾਡੇ ਜੀ।
16 ਸੈੱਟ ਆ। ਇਹਨਾਂ ਕਿਹੜਾ ਗੰਨਾ ਗੁੰਨਾ ਨਾਲੇ ਕਣਕ ਜੀਰੀ ਆ, 16 ਬਹੁਤ ਆ।
ਆਪਣੇ ਵਾਲਾ ਮੁੜੂ ਨਹੀਂ ਉਹਦੇ ਤਾਰਾ ਸੀ ਬਿਲਗੇ ਵਾਲਾ।
ਮੁੜਨਾ ਨਹੀਂ ਉੱਥੇ, ਨਹੀਂ ਮੁੜਨਾ।
ਉਹਦਾ ਬੜਾ ਬਹੁਤ ਹਾਂ।
ਕਿਹੜਾ 18 ਫੁੱਟ ਉਹ ਨਹੀਂ ਮੁੜਦਾ।
ਨਹੀਂ, ਅੱਛਾ,
ਹਾਂ, ਤਾਂ ਮਕਾਨ ਆ ਜਾਂਦਾ ਨਾ ਪਿੱਛੇ ਨੂੰ, ਮੁੜਦਾ ਨਹੀਂ।
ਫਿਰ 16 ਕਰ ਲਾ ਅੰਕਲ, 16 ਕਰ ਲਓ।
16 ਠੀਕ ਹੈ, 16।
16 ਵੀ ਬਹੁਤ ਆ, ਬੜਾ 16 ਵੀ ਕਿਆ ਕਰਾਉਂਦਾ, ਜਿੱਦਾਂ ਮਿਲ ਜਾਂਦਾ 14 ਬਟਾ 16।
ਚਾਚੇ ਆ ਜਾਊਗਾ 4 ਕੁ ਸਾਲ ਚ ਕਿ ਪਹਿਲਾਂ ਪਹਿਲਾਂ ਅਸ ਕਰਾ ਦੇਣੀ ਜੱਗੇ?
ਨਾ ਨਾ, ਪਹਿਲਾਂ ਪਹਿਲਾਂ ਆ ਜਾਣਾ।
4 ਸਾਲ ਤਾਂ ਵੀ ਅਸੀਂ ਫਿਰ ਸਾਡਾ ਜਾਂਦਾ ਰਹਿਣਾ ਕੰਮ, ਖੇਤੀ ਵੀ ਛੁੱਟ ਜਾਣੀ।
<laughs> ਬਾਬੇ 26 ਚ ਬਣਨਾ ਚਾਹੀਦਾ ਕੰਮ।
ਕਣਕ ਖਬਰੇ ਨਵੇਂ ਚ ਵੱਢ ਕੇ ਪਾਉਣੀ, ਹੁਣ ਇਹ ਕਿਆ ਪਤਾ ਆਹ ਵਿਕ ਜਵੇ।
ਹਾਂ
ਨਹੀਂ, ਇਹ ਚੱਕਰ ਆਏ ਨਾ, ਜਿੱਕਣ ਉਹ ਟਰੈਕਟਰ ਲੋਟ ਆ ਗਿਆ
ਹਾਂ,
ਲੋਟ ਆ ਕੇ ਦੇ ਹੁੰਦੇ ਆ।
ਉਰੇ, ਆ ਵਿਕ ਗਿਆ ਚੰਗੇ ਰੇਟ 'ਚ,
ਬਸ ਆ ਗਿਆ
ਟਰਾਲਾ
ਬਸ ਉੱਥੇ ਤਾਂ ਗੇੜਾ ਨਹੀਂ ਪੈਣਾ ਬਣਨ ਨੂੰ, ਉੱਥੇ ਤਾਂ ਆਪਾਂ ਪਾਏ ਲਿਆਉਣਾ, ਘਰ ਦਾ ਕੰਮ ਆ।
ਨਵਾਂ, ਮਹੀਨੇ 'ਚ ਟਰਾਲਾ ਬਣ ਜਾਣਾ। ਇੱਕ ਮਹੀਨਾ ਕਹਿੰਦਾ ਮਹੀਨੇ 'ਚ ਟਰਾਲਾ ਬਣਾ ਕੇ ਦੇ ਦੂੰਗਾ।
ਬਸ ਫਿਰ
ਜਾਊ ਕੌਣ ਜਿਹਦੇ ਪਾਉਣਾ
ਬਾ ਠੀਕ ਆ।
ਉਹ ਯਾਰ ਗੱਡੀ ਆਊਗੀ ਉੱਥੇ ਆ ਕੇ ਹੁੱਕ ਖੋਲੂਗੀ ਤੁਹਾਡੇ,
ਰਹੀ ਤੇ।
ਘਰ ਦੇ ਮੂਹਰੇ,
ਜਾਣਾ ਥੋੜੀ ਆ।
ਲਿਆਉਣਾ ਥੋੜੋ।
ਮਹਿੰਦਰਾ ਗੱਡੀ ਤੇ ਆਪਾਂ ਖੋਲ ਲੈਣਾ
ਘਰ ਦੇ ਮੂਹਰੇ ਆ ਕੇ ਕੁੰਡਾ ਖੜਕਾ ਦੇਣਾ ਉਹਨਾਂ ਨੇ, ਖੋਲੋ।
ਆਪੇ ਲਿਆ ਦਿੰਦੇ ਆ।
ਤਾਂ ਆਪੇ ਛੱਡ ਕੇ ਜਾਂਦੇ ਆ। ਹੁਣ ਵਾਲਾ ਕੰਮ ਨਹੀਂ ਟਰੈਕਟਰ ਟੁੱਟਣ ਵਾਲਾ ਉਹਦਾ ਬਸ।
ਜਿਹੋ ਜਿਹਾ ਤੇਰਾ ਟਰੈਕਟਰ ਆਹ ਬਾ, ਇਹੋ ਜਿਹੀ ਗੱਲ ਉਹ ਬਣ ਜਾਣਾ।
ਨਾ ਨਾ, ਆਹੀ ਰੰਗ ਕਰਾਉਣਾ ਆਪਾਂ ਨੇ ਟਰੈਕਟਰ ਨਾਲ ਦਾ।
ਆਹੀ ਰੰਗ।
ਇਹਨੇ ਮੈਨੂੰ ਇੱਕ ਸਾਰ ਦੇ ਕਰ
ਬਾਈ ਆਹ ਜਿਹੜਾ ਕੂਤਰਾ ਨਾ ਯਾਰ, ਅਸੀਂ ਐ ਕਰਦੇ ਰਹੇ, ਛੋਟਾ ਜਿਹਾ ਤਾਂ ਅੰਕਲ ਲੈ ਲੈ, ਵਧਣ ਪੈ ਗਿਆ। ਜਾਂ ਸੌਰਵ ਲਿਆ ਤਾਂ ਛੋਟਾ ਜਿਹਾ ਤਾਂ ਨਾ ਜੀ, ਦੇਖ ਲਓ ਕਿੰਨਾ ਫਰਕ ਪੈ ਗਿਆ।
ਮਾੜਾ ਜਿਹਾ
ਭਾਈ ਡਰ ਲੱਗਦਾ ਸਾਲਾ ਤੇਰਾ ਤੇ ਮੈਨੂੰ ਤਾਂ ਬਹੁਤ।
ਹਾਂ, ਦੇਖ ਲਓ,
ਇੱਕ ਦਿਨ ਮੈਂ ਉੱਥੇ ਚਲੇ ਗਿਆ ਮਕੜੌਨੇ, ਇੰਨਾ ਕਸਰਾ ਫੱਡੂ ਜਿਹਾ ਛੋਟਾ ਜਿਹਾ ਸਾਲੇ ਨੇ ਆਹੀ ਫੜ।
ਉੱਪਰਾ ਬੰਦਾ ਤਾਂ ਨਹੀਂ ਜਾ ਸਕਦਾ ਜੀ। ਆ ਤੁਹਾਡੇ ਡੰਗਰਾਂ ਨੂੰ ਵੀ ਵਧੀਆ ਬਣਿਆ ਪਿਆ ਉਰੇ।
ਖਾ ਲਵੇ ਤਾਂ ਹਜਾ।
ਅੰਕਲ ਦੇਖ ਲੈ, ਇੱਕਣਾ ਸਫਾਈ ਰੱਖਣੀ ਪੈਂਦੀ, ਗੋਹਾ ਨੇੜੇ ਨਹੀਂ ਰਹਿਣਾ ਚਾਹੀਦਾ ਡੰਗਰਾਂ ਦੇ, ਤਾਂ ਸੇਵਾ ਏ। ਤੁਹਾਡੇ ਤਾਂ ਕੋਲੇ ਆ, ਢੇਰ ਵੀ ਕੋਲੇ ਆ ਨਾ ਜੀ।
ਵੇਚੇ ਦੇ ਲੈ ਕਿੰਨਾ ਉਪਰਾ ਕਰਦੀ ਆ।
ਕਿਆ ਮੈਂ ਆਪੇ ਉੱਪਰੇ ਬੰਦੇ ਦਾ ਫਰਕ ਹੀ ਹੁੰਦਾ ਯਾਰ ਅੰਕਲ।
ਹਾਂ, ਇਹਨਾਂ ਨੂੰ ਕੋਈ ਫੜ ਕੇ ਪੂੰਛ ਤੇ ਚੋ ਦੋ।
ਕਾਤੇ
ਕਿਹੜੀ ਆ ਪਰਲੀ? ਉਹ ਜਿਹੜੀ ਸੋਨੇ ਵਾਲੀ ਆ? ਕੋਈ ਨਹੀਂ ਸੂਣ ਇਹਨੂੰ ਜਿਹੜੇ ਆਪਾਂ ਪਹਿਲਾਂ ਚੋਈ ਦੀ ਆ ਇਹ
ਹੈ
ਦੋਨਾਂ ਦੀ।
ਡੰਗਰ ਘੱਟ ਕਰ ਦੇਣੇ ਹੈ ਜੀ। ਆਹ ਦੇਖੋ ਬਾਈ ਵੀ ਇੰਨੀ ਰਾਖੀ ਕਰਦਾ ਵੀ ਉੱਪਰੇ ਬੰਦੇ ਨੂੰ ਕਹਿੰਦਾ ਨੇੜੇ ਵੀ ਨਹੀਂ ਲੱਗਣ ਦੇਣਾ। ਲੈ ਕਿਹੜੀ ਵੇਚਣੀ ਜੀ? ਬੱਚੀ ਬੈੜੀ ਆ ਹੈ।
ਉਹ ਦਰਸ਼ਨ ਇਹਨੂੰ ਖੋਲੇ ਉਧਰ ਨੂੰ
ਇਹ ਪਹਿਲੇ ਸੂਏ ਆ?
ਘੁਮਾ ਦੇ ਬਿੱਟੂ।
ਅੱਛਾ, ਪਹਿਲੇ ਸੂਏ ਆ ਬੈੜੀ ਆ ਵੀ ਬਾਈ ਵੇਚਣੀ ਆ।
ਲਓ ਜੀ। ਇਹ ਕਿੰਨੇ ਟਾਈਮ ਦੀ ਗੱਭਣ ਆ ਜੀ? ਅੱਛਾ, 15 ਤਰੀਕ ਨੂੰ ਪੂਰੇ ਹੋਣੇ ਆ ਦਿਨ। ਨਾ ਠੀਕ ਹੈ ਜੀ। ਬਾਈ ਜੇ ਲੈਣਾ ਹੋਇਆ ਤਾਂ ਨੰਬਰ ਹੈਗਾ ਜੱਗੇ ਦੇ ਚਾਚੇ ਦਾ ਵਿੱਚ, ਤਾਂ ਫੋਨ ਕਰ ਲਿਓ ਇਹਦਾ ਵੀ।
ਪਹਿਲੇ ਸੂਏ ਸੂਣਾ।
ਅੱਛਾ ਜੀ, ਪਹਿਲੇ ਸੂਏ ਸੂਣਾ, ਠੀਕ ਹੈ।
ਕਦੇ ਹੋਈ ਟੀਕਾ ਨਹੀਂ ਲਵਾਇਆ ਕਦੇ ਨੇ।
ਆ ਬੱਚਾ ਬਾਈ ਅਸੀਂ ਫੜ ਕੇ ਦਿੱਤਾ ਦਾ ਪਿੰਡ ਵੀ, ਠੀਕ ਹੈ ਇਹ ਸਿਸਟਮ ਹੈ। ਗੱਲ ਕੰਮ ਸਾਰ ਦਾ ਪੂਰਾ ਬਣਾਉਂਦਾ ਕੱਖ ਕੁੱਖ।
ਕੱਖ ਪੂਰਾ ਜਿਵੇਂ।
ਇਹ ਕਈ ਪਿੰਡਾਂ 'ਚ ਮਸ਼ਹੂਰ ਆ।
ਗਾਂ ਵੇਚਤੀਆਂ ਦੋ।
ਅੱਛਾ।
ਹਾਂ, ਗਾਂ ਦੋ ਦੇਖੀਆਂ, ਬੱਚੀਆਂ ਹੋ ਗਈਆਂ ਨਾ।
ਗੱਡੀਆਂ ਭਰਾਉਂਦੀਆਂ ਉੱਥੇ ਗਏ ਨੂੰ।
ਫਿਰ ਆਏ ਆ ਨਾ, ਬੇਲ ਬੂਲ ਬਹੁਤ ਆ।
ਆ ਝੋਟਾ ਵੀ ਰੱਖਿਆ ਪਿਆ ਬਾਈ ਇਹਨਾਂ ਨੇ, ਇੱਕ ਸਾਨ ਵੀ ਰੱਖਿਆ ਪਿਆ ਤੇ ਸੌਰਵ ਨੇ ਮੁਰਗੇ ਵੀ ਰੱਖੇ ਪਏ ਤੇ ਉਰੇ ਬਾਈ।
ਆ ਚੱਲ ਗਾਉਂ ਰੱਖਿਆ ਵਾ, ਫਿਰ ਖੁੱਲਦਾ ਨਹੀਂ ਇਹ। ਥੋੜੀਆਂ ਲਵਾਈ ਵੀਰੇ।
ਤੇ ਜਗ੍ਹਾ ਕੇਲੇ ਦੇਖ ਕੇ ਜਾ ਤਾਂ ਨਹੀਂ ਆਉਂਦਾ ਕੁਛ?
ਦਾ ਛੋਟਾ ਜਿਹਾ
ਟੀਕੇ ਦਾ ਹੈ, ਤੁਸੀਂ ਕਹੀ ਜਾਂਦੇ ਇਹਦੇ ਲਵਾ ਲੈ ਜਾਂਦੇ
ਕਾਦਾ ਇਹਦੇ ਪਾ
ਹਾਂ
ਯਾਰ।
ਜੂਨ ਮਾ।
ਹਾਂ ਹਾਂ।
ਜੂਨ ਮਾ। ਜੂਨ ਦੇ ਮਹੀਨੇ ਮਾ ਕੇਲੇ ਲਟਕਾਉਂਦੇ ਆ, ਜੇ ਗਲਾਸ ਲਟਕਦੀ ਹੁੰਦੀ ਹੈ ਫਿਰ
ਆਹੋ, ਗਾਂ ਪੱਕਣਗੇ ਲੱਗੇ ਮੈਂ ਆ ਦੇਖਾ।
ਕਰਾ ਮਾਰਦਾ ਇਹਦੇ ਪਾ ਮਈ ਮੇ ਲਟਕਦੇ ਤੇ ਉੱਪਰ।
ਹਾਂ ਹਾਂ,
ਆ ਦੇਖ ਤਾਂ ਕਿੰਨੇ ਲੱਗੇ ਮੈਂ।
ਮਈ ਮਾ
ਉਹ ਬਾਈ ਲਮਕ ਗਏ ਪੁੱਠੇ ਤਾਂ ਹੀ ਪੱਕਦੇ ਆ, ਉਹ ਨਹੀਂ ਪੱਕਦੇ ਨਹੀਂ ਹੈਗੇ ਇਹ।
ਬੰਦੀ ਵੀ ਆ ਜਦ ਹੈ ਰਾਮ ਦਾ ਪੱਕੀ ਨਹੀਂ।
ਲੈ ਦੋ
ਦੋ ਲੱਗੇ ਹੋਏ, ਦੋ ਹੀ ਲੱਗੇ ਹੋਏ ਨਾ।
ਨਾ, ਤਿੰਨ ਚਾਰ ਆ ਉਹ।
ਉਹ ਹਾਂ
ਇੱਕ ਉਹ ਪਹਾੜ, ਇੱਕ ਆਏ ਦੋ।
ਇੱਕ ਆ, ਇੱਕ ਆ ਹੈ, ਇੱਕ ਉਹ ਪਰੇ ਆ।
ਹਾਂ, ਦੋ ਤਿੰਨ ਹੈ।
ਆਹੋ, ਕਾਹਦੇ ਬੂਟੇ ਆ ਉਹ?
ਕਿਹੜੇ?
ਆਹ ਲੀਚੀ ਆ।
ਆ ਤਾਂ।
ਲਓ ਜੀ ਬਾਈ, ਅੱਜ ਦਿਨ ਕਹਿੰਦੇ ਰੱਬ ਨੇ ਸੁਣ ਲਈ, ਧੁੱਪ ਕੱਢਤੀ। ਉਦਾਂ ਵਧੀਆ ਅੱਜ ਦਿਨ। ਅੱਜ ਜਿਹਦੇ ਗੋਡੇ ਗੁੱਡੇ ਥਰੇ ਪਿਆ ਉਹ ਲੋਟ ਆ ਜੂਗੇ ਬਾਈ। ਧੁੱਪ ਦੀ ਲੋੜ ਤੀ ਫਸਲਾਂ ਨੂੰ ਵੀ ਬਾਈ, ਡੰਗਰ ਬੱਚਿਆਂ ਨੂੰ ਵੀ, ਕੱਪੜੇ ਕੁੱਪੜੇ ਸੁਕਾਉਣ ਵਾਸਤੇ ਹਰੇਕ ਚੀਜ਼ ਨੂੰ ਧੁੱਪ ਦੀ ਲੋੜ ਤੀ। ਅੱਜ ਰੱਬ ਨੇ ਕਰਤੀ ਤੇ ਬਾਈ ਧੁੱਪ ਪੂਰੀ। ਉਹ ਸੂਰਜ ਦੇ ਦਰਸ਼ਨ ਹੋ ਗਏ ਬਾਈ ਬਹੁਤ ਦਿਨ ਬਾਅਦ, ਨਹੀਂ ਤਾਂ ਬਾਈ ਬੱਸ ਕਰਾਈ ਵੀ ਤੀ। ਚਲੋ ਅੱਜ ਧੁੱਪ ਚੜੀ ਹੈ ਤਾਂ ਉਨੇ ਹੀ ਕੱਲ੍ਹ ਨੂੰ ਹੋਰ ਧੁੰਦ ਵੀ ਪੈਣੀ ਹੈ। ਇਹ ਨਿਸ਼ਾਨੀ ਹੁੰਦੀ ਹੈ ਵੀ ਧੁੱਪ 'ਚ ਆਏ ਆ ਬਾਈ। ਦੇਖ ਲਓ, ਲੰਬਾ ਦੂਰ ਦੂਰ ਤੱਕ ਦਿਖਦਾ ਹੈ, ਜਿੱਧਰ ਨੂੰ ਵੀ ਦੇਖੀਏ। ਲੈ ਉਹ ਦੇਖੋ ਕਿੰਨੀ ਦੂਰ ਕਾਲੇ ਬਾਈ ਵਾਲੀ ਮੋਟਰ ਬਾਈ, ਉਹ ਵੀ ਦਿਖਦੀ ਹੈ ਵੀ ਲੰਬਾ ਦਿਖਦਾ ਏ। ਜਵਾਕ ਵੀ ਖੁਸ਼ ਆ, ਧੁੱਪ 'ਚ ਖੇਲੀ ਜਾਂਦੇ, ਨਹੀਂ ਤਾਂ ਫਿਰ ਅੰਦਰੇ ਰੱਖਣੇ ਪੈਂਦੇ ਬਾਈ, ਕਿਉਂਕਿ ਠੰਡ 'ਚ ਬਿਮਾਰ ਹੋ ਜਾਵੇ ਫਿਰ ਔਖਾ ਹੋ ਜਾਂਦਾ ਹੈ। ਕਣਕਾਂ ਵੀ ਬਾਈ ਹੁਣ ਵਧਣ ਪੈ ਗਈਆਂ, ਸਿਸਟਮ ਜਾਂ ਵਿੱਚ ਬੱਲ ਵਾਲਾ ਬਣਨ ਲੱਗ ਗਿਆ ਵੀ ਹੁਣ ਵੀ ਥੋੜੇ ਦਿਨ 'ਚ ਇਹਨਾਂ ਨੇ ਵੀ ਆਪਣਾ ਰੂਪ ਧਾਰ ਲੈਣਾ ਇਹਨਾਂ ਨੇ। ਬੱਲ ਜੀ ਪੈ ਕੇ ਐਨ ਸਿੱਧੀ ਹੋ ਜਾਣਾ। ਪਹਿਲਾਂ ਔਲ ਮੌਲ ਜੀ ਹੋਈਆਂ ਪਈਆਂ ਤੀਆਂ ਬਾਈ, ਇੱਕ ਦੂਏ ਨੂੰ ਗਿਰੀ ਜਾਂਦੀ ਸੀ, ਹੁਣ ਮਤਲਬ ਕਹਿਣ ਦਾ ਵਾ ਸਿੱਧੀ ਹੋ ਗਈ। ਹਵਾ ਚੱਲਦੀ ਆ ਉਦਾਂ ਬਾਈ ਠੰਡੀ, ਧੁੱਪਾਂ ਵਧੀਆ ਏ। ਧੁੱਪ ਦੀ ਜ਼ਰੂਰੀ ਚਾਹੀਦੀ ਤੀ, ਆਪਾਂ ਨੂੰ ਮਿਲ ਗਈ। ਉਹ ਜੈਕਟ ਪਾਈ ਵੀ ਤੀ ਬਾਈ, ਜੱਗੇ ਕੋਲ ਜਾ ਕੇ ਆਏ ਉਹਦੇ ਚਾਚੇ ਕੋਲ, ਤੇ ਇੱਕ ਵਾਰ ਜੈਕਟਾਂ ਖੋਲਤੀਆਂ ਤੇ ਕਿਉਂਕਿ ਵੀ ਗਰਮੀ ਜੀ ਹੋ ਗਈ ਤੀ। ਤੇ ਹੁਣ ਜਾਣਾ ਸੀ ਬਾਈ ਟਰਾਲੀ ਖਿੱਚ ਮੁਕਾਬਲਾ ਪਿੰਡ ਜੱਗੇ ਦੇ ਨਾਨਕੇ ਪੈਂਦੇ ਖਿਦਰਾਬਾਦ। ਉਹ ਹੁਣ ਤੁਸੀਂ ਅਗਲੇ vlog 'ਚ ਦੇਖੀਏ। ਘਰ ਜਾ ਕੇ ਇੱਕ ਆਪਾਂ ਨੇ ਪਾਵਰ ਬੈਂਕ ਚੱਕ ਕੇ ਲਿਆਉਣਾ ਤੇ ਜੈਕਟ ਪਾ ਕੇ ਹੁਣ ਸਿੱਧਾ ਹੀ ਉਧਰ ਨੂੰ ਚੱਲਦੇ ਆ। ਤੇ ਅੱਜ ਵਾਲਾ ਸਿਸਟਮ ਉਰੇ ਤੱਕ ਤਾਂ। ਬਾਕੀ ਸਾਰਿਆਂ ਦਾ ਬਹੁਤ ਧੰਨਵਾਦ ਹੈ ਜੀ। ਬਾਕੀ ਬਾਈ ਜਿਹੜਾ ਆਹ ਮੋਟਰਸਾਈਕਲ ਵਿੱਚ ਝਰੀਟ ਜੀ ਪੈ ਗਈ ਤੇ ਇੱਥੇ ਦੁਬਾਰਾ ਤੋਂ ਇੰਨੀ ਕੁ ਟੇਪ ਜੀ ਕਟਾ ਕੇ ਲਵਾਤੀ ਆਪਾਂ ਨੇ, ਵੀਰ ਲੈ ਗਿਆ ਤਾਂ ਉਹ ਲਵਾ ਲਿਆ ਆ ਵੀ ਠੀਕ ਲੱਗਦਾ। ਉਦਾਂ ਟੇਪ ਕਰਾਈ ਵੀ ਸੋਹਣਾ ਲੱਗਦਾ ਮੋਟਰਸਾਈਕਲ, ਨਹੀਂ ਥੋੜਾ ਜਿਹਾ ਚਿੱਟਾ ਚਿੱਟਾ ਜਿਹਾ ਲੱਗੀ ਜਾਂਦਾ ਤਾਂ ਹੁਣ ਕਾਲਾ ਕਾਲਾ ਜਿਹਾ ਸੋਹਣਾ ਲੱਗਦਾ।
ਮੋਟਰਸਾਈਕਲ ਵਧੀਆ ਬਾਈ, ਸੈਲਫ ਚੀਜ਼ ਆ, ਨਜ਼ਾਰੇ ਆ। ਸੈਲਫ ਮਾਰੋ, ਜਿੱਥੇ ਮਰਜ਼ੀ ਲੈ ਜਾਓ, ਮੌਜਾਂ। ਰੰਗ ਵੀ ਸੋਹਣਾ ਬਲੈਕ, ਬਲੈਕ ਦੇ ਹੀ ਫੈਨ ਆਪਾਂ।